ਪਹਿਲੀ ਗੱਲ ਤਾਂ ਯਾਰ ਜਿਹੜੇ ਕਮੈਂਟਾਂ 'ਚ ਗਲਤ ਬੋਲਦੇ ਆ, ਤੁਹਾਨੂੰ ਕਿਸੇ ਗੱਲ ਦਾ ਪਤਾ ਹੈ ਨਹੀਂ, ਠੀਕ ਹੈ।
ਕਈ ਕਹਿ ਰਿਹਾ ਹੈ ਵੀਡੀਓ ਪਿੱਛੇ like ਪਿੱਛੇ, ਦੋ ਕੇ like ਪਿੱਛੇ ਆਪਣਾ ਬੱਚਾ ਗਵਾ ਲਿਆ। ਕੋਈ ਕਹਿੰਦੇ ਵੀ ਇਹਨੂੰ ਠੰਡ ਲੱਗ ਗਈ ਫਲਾਨਾ। ਤੁਹਾਨੂੰ ਪਤਾ ਉਹਦੀ ਬੇਟੀ ਨੂੰ ਕੀ ਹੋਇਆ ਕੀ ਨਹੀਂ।
ਹਾਂਜੀ ਦੋਸਤੋ, ਪ੍ਰੀਤ ਅਕਾਸ਼ ਕਪਲ ਬਾਰੇ ਤੁਸੀਂ ਸਭ ਜਾਣਦੇ ਹੀ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕੁਝ ਦਿਨ ਪਹਿਲਾਂ ਜੋ ਕਿ ਹੈ ਉਹਨਾਂ ਦੀ ਬੱਚੀ ਦਾ ਦੇਹਾਂਤ ਹੋ ਚੁੱਕਿਆ ਹੈ ਕਿ ਲੋਕਾਂ ਵੱਲੋਂ ਉਹਨਾਂ ਨੂੰ ਕਾਫੀ ਗੰਦਮੰਦ ਕਮੈਂਟ ਕੀਤੇ ਜਾ ਰਹੇ ਸਨ। ਉਹਨਾਂ ਨੂੰ ਕਿਹਾ ਜਾ ਰਿਹਾ ਸੀ ਕਿ ਤੁਸੀਂ ਆਪਣੀ ਬੱਚੀ ਦਾ ਖੁਦ ਕਤਲ ਕੀਤਾ ਹੈ, ਉਸ ਨੂੰ ਠੰਡ ਲੱਗ ਗਈ ਹੈ ਜਾਂ ਐਰਾ ਵਗੈਰਾ। ਲੋਕਾਂ ਵੱਲੋਂ ਉਹਨਾਂ ਨੂੰ ਕਾਫੀ ਗੰਦੇ ਮੰਦੇ ਕਮੈਂਟ ਕੀਤੇ ਜਾ ਰਹੇ ਸਨ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਇੱਕ ਮਾਂ ਕਦੇ ਵੀ ਨਹੀਂ ਚਾਹੁੰਦੀ ਕਿ ਉਸਦਾ ਬੱਚਾ ਉਹਦੀ ਅੱਖਾਂ ਤੋਂ ਦੂਰ ਹੋਵੇ। ਉਹ ਤਾਂ ਕਿਸੇ ਵਜ੍ਹਾ ਕਰਕੇ ਜੋ ਕਿ ਉਹਨਾਂ ਦਾ ਦੇਹਾਂਤ ਹੋ ਚੁੱਕਿਆ ਹੈ। ਬਾਕੀ ਦੋਸਤੋ, ਤੁਹਾਨੂੰ ਦੱਸ ਦਿੰਦੇ ਹਾਂ ਕਿ ਉਹਨਾਂ ਦੇ ਹੱਕ ਵਿੱਚ ਜੋ ਕਿ ਹੈ ਕਰਨ ਜਗਪ੍ਰੀਤ ਜੋ ਕਿ ਹੈ ਕਪਿਲ ਵੀ ਆਏ ਹਨ। ਉਹਨਾਂ ਵੱਲੋਂ ਹੱਕ ਵਿੱਚ ਕੀ ਕਿਹਾ ਗਿਆ ਹੈ, ਤੁਸੀਂ ਇੱਕ, ਇੱਕ ਵਾਰ ਅੱਗੇ ਜ਼ਰੂਰ ਸੁਣਿਓ।
ਹਾਂਜੀ, ਆਪਾਂ ਅੱਜ ਗੱਲ ਕਰਨੀ ਸੀਗੀ ਆਪਣੇ ਪ੍ਰੀਤ ਅਕਾਸ਼ ਬਾਰੇ, ਆਪਣੇ ਭਰਾ ਬਾਰੇ।
ਪ੍ਰੀਤ ਅਕਾਸ਼ ਬਾਰੇ।
ਪਹਿਲੀ ਗੱਲ ਤਾਂ ਯਾਰ ਜਿਹੜੇ ਕਮੈਂਟਾਂ 'ਚ ਗਲਤ ਬੋਲਦੇ ਆ, ਤੁਹਾਨੂੰ ਕਿਸੇ ਗੱਲ ਦਾ ਪਤਾ ਹੈ ਨਹੀਂ, ਠੀਕ ਹੈ। ਤੇ ਦੂਜੀ ਗੱਲ, ਗਲਤ ਕਮੈਂਟਾਂ ਦੇ ਵਿੱਚ ਨਹੀਂ ਬੋਲੀਦਾ ਕਿਸੇ ਨੂੰ, ਠੀਕ ਹੈ।
ਕਈ ਕਹਿ ਰਿਹਾ ਹੈ ਵੀਡੀਓ ਪਿੱਛੇ like ਪਿੱਛੇ, ਦੋ ਕੇ like ਪਿੱਛੇ ਆਪਣਾ ਬੱਚਾ ਗਵਾ ਲਿਆ। ਕੋਈ ਕਹਿੰਦੇ ਵੀ ਇਹਨੂੰ ਠੰਡ ਲੱਗ ਗਈ ਫਲਾਨਾ। ਤੁਹਾਨੂੰ ਪਤਾ ਉਹਦੀ ਬੇਟੀ ਨੂੰ ਕੀ ਹੋਇਆ ਕੀ ਨਹੀਂ। ਇਹ ਸਾਨੂੰ ਪਤਾ ਜਾਂ ਉਹਨਾਂ ਨੂੰ ਪਤਾ, ਠੀਕ ਹੈ।
ਹਾਂ, ਫਿਰ ਕਹਿੰਦੇ ਆ ਕਿ ਉਹ ਰੀਲਾਂ ਪਾਈ ਜਾਂਦੇ ਐ, ਕਰੀ ਜਾਂਦੇ, ਉਹ ਕਰੀ ਜਾਂਦੇ।
ਜਿੱਤੇ ਬੀਤਦੀ ਹੁੰਦੀ ਉਹਨੂੰ ਹੀ ਪਤਾ ਹੁੰਦਾ।
ਬਾਈ ਆਪਣੀ ਆਪਣੀ
ਇੱਕ ਮਿੰਟ, ਜਿਹੜੇ ਸੈਲੀਬ੍ਰਿਟੀ ਮਰਦੇ ਆ, ਵੱਡੇ ਵੱਡੇ ਉਹ ਲੋਕ ਮਰਦੇ ਆ ਹਨਾ, ਜਿੱਦਾਂ ਕੋਈ ਖਾਸ ਹੋ ਗਿਆ, ਕੋਈ ਸਿੰਗਰ ਮਰ, ਉਦੋਂ ਤੁਸੀਂ ਸਾਰੇ ਲਾਉਂਦੇ ਹੋ ਫਲਾਨਾ ਹੈ ਧਮਕੜਾ, ਨਹੀਂ ਯਾਰ ਮਰ ਗਿਆ।
ਹਾਂ,
ਤੁਸੀਂ ਤਾਂ ਵੇਟ ਕਰਦੇ ਹੋ ਜੇ ਉਹਨੇ ਆਪਣੀ ਬੱਚੀ ਦੀ ਵੀਡੀਓ ਪਾਈ ਨਹੀਂ, ਕੀ ਕੀ ਗਵਾ ਲਿਆ ਉਹਨੇ, ਇੱਕ ਬੱਚੀ ਸੀ ਨਾ ਉਹਦੀ।
ਪਿਆਰ ਕਰਦਾ। ਪਹਿਲੀ ਗੱਲ ਯਾਰ, ਆਪਣੀ ਵੀਡੀਓ ਕੋਈ ਵੀ ਬੰਦਾ ਸ਼ੇਅਰ ਕਰ ਸਕਦਾ, ਇਹ ਕੋਈ ਕੋਈ ਲੀਗਲ ਕੰਮ ਨਹੀਂ ਜਾਂ ਕੁਛ ਨਹੀਂ ਹੈਗਾ ਵੀ ਹਾਂ ਆਪਾਂ ਕਿ ਆਪਣੀ ਪਰਸਨਲ ਲਾਈਫ ਸ਼ੇਅਰ ਨਹੀਂ ਕਰ ਸਕਦੇ। ਅਗਲੇ ਨੂੰ ਸਕੂਨ ਮਿਲਦਾ ਵੀਡੀਓ ਪਾ ਕੇ, ਅਗਲਾ ਆਪਣੇ ਸਕੂਨ ਬਣਾਉਂਦਾ, ਠੀਕ ਹੈ। ਦੂਜੀ ਗੱਲ, ਕਮੈਂਟਾਂ ਦੇ ਵਿੱਚ ਗਲਤ ਨਾ ਬੋਲਿਆ ਕਰੋ। ਜੇ ਕਿਸੇ ਗੱਲ ਦਾ ਪਤਾ ਨਹੀਂ ਨਾ ਹੁੰਦਾ ਤੇ ਕਿਸੇ ਨੂੰ ਬੋਲੀਦਾ ਨਹੀਂ ਹੁੰਦਾ।
ਬੋਲੀ ਦਾ ਨੀ ਹੁੰਦਾ।
ਤੇ ਦੂਜੀ ਗੱਲ, ਜਿਹੜਾ ਜੋ ਹੋਇਆ ਹਨਾ, ਉਹ ਆਪਾਂ ਨੂੰ ਪਤਾ ਜਾਂ ਉਹਨਾਂ ਨੂੰ ਪਤਾ ਜਾਂ ਆਪਣੀ ਫੈਮਿਲੀ ਨੂੰ ਪਤਾ, ਠੀਕ ਹੈ।
ਬਾਕੀ ਸਾਰੀ ਗੱਲ ਨਾ ਰੱਬ ਦੇ ਹੱਥ 'ਚ ਆ,
ਬਾਕੀ ਰੱਬ ਨਾ ਰੱਬ ਦੇ ਹੱਥ ਆ, ਰੱਬ ਨੇ ਚਲੋ ਜਿੰਨੀ ਲਿਖੀ ਸੀ ਉਹ ਆਪਣੀ ਭੋਗ ਗਈ ਹਨਾ।
ਉਹਨੀ ਅਗਲੀ ਭੁਗਤ।
ਤੇ ਬਾਕੀ ਕਿਸੇ ਨੂੰ ਗਲਤ ਨਾ ਬੋਲਿਆ ਕਰੋ ਕਮੈਂਟਾਂ ਪਿੱਛੇ, ਠੀਕ ਹੈ। ਨਾ ਕੋਈ ਵੀਡੀਓ ਪਿੱਛੇ ਆਪਣਾ ਕੋਈ ਬੱਚਾ ਗਵਾ ਸਕਦਾ, ਠੀਕ ਹੈ। ਇੰਨੀ ਕਿਸੇ 'ਚ ਹਿੰਮਤ ਨਹੀਂ ਹੁੰਦੀ। ਮਾਂ ਨੌ ਮਹੀਨੇ ਮਾਂ ਆਪਣੇ।
ਬਾਕੀ ਕਿਸੇ ਦੀ ਪਰਸਨਲ ਲਾਈਫ ਬਾਰੇ ਇੰਨਾ ਨਾ ਮਤਲਬ ਕਿ ਡੈਡੀਕੇਟ ਨਹੀਂ ਕਰੀਦਾ।
ਬਾਕੀ ਦੋਸਤੋ, ਤੁਸੀਂ ਇਸ ਮੁੱਦੇ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।